ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਹੁਣ ਜਦੋਂ ਬਾਣੀ ਹਰ ਦੀ ਆ ਤੇ ਸਾਨੂੰ ਸਮਝਣਾ ਚਾਹੀਦਾ ਵੀ ਹਰ ਨੇ ਕੀਤਾ ਕੀ ਆ, ਵਾਹਿਗੁਰੂ ਨੇ ਕੀ ਕੀਤਾ, ਹਰ ਨੇ ਕੀਤਾ ਕੀ ਕੀਤਾ, ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ। ਪਰ ਤੁਹਾਨੂੰ ਪਤਾ ਕਿਉਂ ਨਹੀਂ ਲੱਗਾ? ਕਿਉਂਕਿ ਤੁਸੀਂ ਧੰਦਾ ਕਰਨ ਵਾਲੇ ਲੋਕ ਸਾਬਤ ਹੋਏ ਹੋ। ਧੰਦਾ ਕਰਨ, ਸੱਚਾਈ ਹੈ, ਮੈਂ ਜੋ ਕਹਿ ਰਿਹਾ ਤੁਹਾਨੂੰ ਆਪਣੀ ਹੋਸ਼ ਆਵਾਜ਼ ਕਹਿ ਰਿਹਾ, ਮੈਨੂੰ ਪਤਾ ਆ ਕਿ ਤੁਸੀਂ ਕਿਹੜੇ ਲੋਕ ਸਾਬਤ ਹੋਏ ਹੋ ਜੋ ਸਦੀਆਂ ਤੋਂ ਬਾਣੀ ਤੇ ਧੰਦਾ ਵਰਣ ਕਰਦੇ ਆਏ ਨੇ, ਉਹੀ ਤੁਸੀਂ ਕਰ ਰਹੇ ਹੋ। ਪਰ ਜੇ ਧੰਦਾ ਨਹੀਂ ਕੀਤਾ, ਸਿਰਫ ਤੇ ਸਿਰਫ ਸੰਤਾਂ ਨੇ ਕੀਤਾ, ਜਿਨ੍ਹਾਂ ਨੂੰ ਕਬੀਰ ਸਾਹਿਬ ਕਹਿੰਦੇ ਆਦਿ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਤਾਂ ਕਬੀਰ ਸਾਹਿਬ ਉਹਨਾਂ ਦੇ ਉਹਨਾਂ ਦੇ ਸ਼ਬਦਾਂ ਦੀ ਸਿਮਰਨੀ ਬਣਾਈ ਹੋਈ ਸੀ ਕਬੀਰ ਸਾਹਿਬ ਨੇ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਜਿਹੜੇ ਦਿਮਾਗ ਦੇ ਵਿੱਚ ਆਦ ਜੁਗਾਦੀ ਸਗਲ ਭਗਤ, ਇਸ ਭਾਰਤ ਦੇ ਵਿੱਚ ਰਹਿਣ ਵਾਲੇ ਲੋਕ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਭਗਤਾਂ ਦੀ ਬਾਣੀ, ਸੰਤਾਂ ਦੀ ਬਾਣੀ ਚੱਲ ਪੈਂਦੀ ਆ, ਉਹ ਫਿਰ ਉਹਦੀ ਸਿਮਰਨੀ ਤੇ ਉਹਦੀ ਰਸਨਾ ਦੇ ਉੱਤੇ ਰਾਮ ਇੱਕੋ ਹੀ ਰਹਿੰਦਾ। ਯਾਦ ਰੱਖਿਓ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚੱਲਦੇ ਸੀ, ਕਬੀਰ ਸਾਹਿਬ ਦੇ, ਨਾਮਦੇਵ ਜੀ, ਸਤਨਾ ਜੀ, ਸੈਨ ਜੀ ਦੇ ਚੱਲਦੇ ਸੀ। ਤੇ ਸਤਿਗੁਰ ਕੌਣ ਕਹਿ ਰਹੇ ਨੇ? ਸਤਿਗੁਰੂ ਰਵਿਦਾਸ ਮਹਾਰਾਜ ਕਹਿ ਰਹੇ ਨੇ, ਰਾਜਾ ਰਾਮ ਕੀ ਸੇਵ ਨਾ ਕੀਨੀ ਕਹਿ ਰਵਿਦਾਸ ਚਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਇਹ ਗੁਰੂ ਸਾਹਿਬ ਦੇ ਬਚਨ ਨੇ, ਮੈਂ ਨਹੀਂ ਕਹਿ ਰਿਹਾ।